ਹਾਰਸਿਮਰਨ ਸਰਾਂ ਜੀ, ਸਭ ਤੋਂ ਪਹਿਲਾਂ ਜੀ Jvs times channel ਵੱਲੋਂ ਅਹ, ਤੁਹਾਡੀ ਇਮੀਗ੍ਰੇਸ਼ਨ ਦੇ ਪੰਜ ਸਾਲ ਪੂਰੇ ਹੋਣ ਤੇ ਬਹੁਤ ਬਹੁਤ ਮੁਬਾਰਕ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ ਆਖਦੇ ਹਾਂ। ਪਿਛਲੇ ਪੰਜ ਸਾਲ ਤੋਂ ਅਸੀਂ ਇਸ ਫੀਲਡ ਵਿੱਚ ਕੰਮ ਕਰਦੇ ਹਾਂ ਤੇ ਇਹ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਹੀ ਅਸੀਂ ਆਫਿਸ ਸਟਾਰਟ ਕੀਤਾ ਸੀ ਤੇ ਜਿਹਦੇ ਪੂਰੇ ਪੰਜ ਸਾਲ ਪੂਰੇ ਹੋ ਗਏ ਤੇ ਸਾਨੂੰ ਬਹੁਤ ਵਧੀਆ, ਯਾਨੀ ਕਿ ਪੰਜਾਂ ਸਾਲਾਂ 'ਚ ਰਿਸਪੌਂਸ ਮਿਲਿਆ। ਪਰਮਾਤਮਾ ਨੇ ਬਹੁਤ ਵਧੀਆ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਤੇ ਉਹਦੀ ਖੁਸ਼ੀ ਵਿੱਚ ਸ੍ਰੀ ਸੁਖਮਨੀ ਸਾਹਿਬ ਕਰਵਾ ਕੇ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਤੇ ਖੁਸ਼ੀਆਂ ਪ੍ਰਾਪਤ ਕੀਤੀਆਂ।
ਸਭ ਤੋਂ ਵੱਡਾ ਯੋਗਦਾਨ ਕਿਸ ਦਾ ਮੰਨਦੇ ਹੋ ਇਸ ਮੁਕਾਮ ਤੱਕ?
ਸਭ ਤੋਂ ਵੱਡਾ ਯੋਗਦਾਨ ਸਾਡੇ ਜੇ ਉਹ ਵੀ ਕਲਾਇੰਟ ਸਾਡੇ ਨਾਲ ਜੁੜੇ ਸੀਗੇ, ਸਾਡੇ ਤੇ ਉਹਨਾਂ ਨੇ ਵਿਸ਼ਵਾਸ ਕੀਤਾ ਤੇ ਸਾਡੇ ਸਾਰੇ ਸਟਾਫ ਦਾ, ਜਿਨ੍ਹਾਂ ਨੇ ਪੂਰੀ ਆਪਣੀ ਮਿਹਨਤ ਲਗਨ ਨਾਲ ਮੇਰਾ ਸਾਥ ਦਿੱਤਾ ਤੇ ਅਸੀਂ ਅੱਜ ਆਪਦੀ ਸਰਾਂ ਇਮੀਗ੍ਰੇਸ਼ਨ ਫਰਮ ਨੂੰ ਇਸ ਮੁਕਾਮ ਤੇ ਲੈ ਕੇ ਪਹੁੰਚੇ।
ਹਾਰਸਿਮਰਨ ਜੀ, ਲੋਕਡਾਊਨ ਦੀ ਗੱਲ ਕਰੀਏ ਤਾਂ ਅ, ਅਨੇਕਾਂ ਜਿਹੜੇ ਇਮੀਗ੍ਰੇਸ਼ਨ ਸੈਂਟਰ ਖੁੱਲੇ ਸੀ, ਬਹੁਤ ਪ੍ਰਭਾਵ ਪਿਆ ਲੋਕਡਾਊਨ ਦੇ ਕਾਰਨ, ਤਾਂ ਤੁਸੀਂ ਕਿਵੇਂ ਮੈਨੇਜ ਕੀਤਾ ਉਸ ਸਮੇਂ ਦੇ?
ਦੇਖੋ ਸਰ, ਜ਼ਿੰਦਗੀ 'ਚ ਉਤਰਾਅ ਚੜ੍ਹਾਅ ਤਾਂ ਆਉਂਦੇ ਹੀ ਰਹਿੰਦੇ ਆ। ਲੋਕਡਾਊਨ ਦੇ ਟਾਈਮ ਬਹੁਤ ਯਾਨੀ ਕਿ ਮਾੜਾ ਦੌਰ ਸੀ ਸਾਡੀ ਇੰਡਸਟਰੀ ਤੇ। ਬਹੁਤ ਇੱਦਾਂ ਦੇ ਆਪਣਾ ਸੀਗੇ ਆਈਲੈਟਸ ਸੈਂਟਰ ਵਾਲੇ ਜਿਨ੍ਹਾਂ ਤੋਂ ਰੈਂਟ ਵੀ ਨਹੀਂ ਭਰਿਆ ਗਿਆ, ਉਹਨਾਂ ਨੂੰ ਆਪਣਾ ਯਾਨੀ ਕਿ ਬਿਜ਼ਨਸ ਠੱਪ ਕਰਨਾ ਪਿਆ। ਤੇ ਚਲੋ ਪਰਮਾਤਮਾ ਦੀ ਰਜ਼ਾ 'ਚ ਰਹਿ ਕੇ ਚੱਲਣਾ ਚਾਹੀਦਾ। ਉਤਰਾਅ ਚੜ੍ਹਾਅ ਤਾਂ ਜ਼ਿੰਦਗੀ 'ਚ ਆਉਂਦੇ ਆ, ਮੁਸੀਬਤਾਂ ਕਹਿੰਦੇ ਬੰਦੇ ਤੇ ਹੀ ਆਉਂਦੀਆਂ ਤੇ ਪਰਮਾਤਮਾ ਬਲ ਵੀ ਬਖਸ਼ਦਾ ਉਹਨਾਂ ਮੁਸੀਬਤਾਂ ਨਾਲ ਨਜਿੱਠਣ ਨੂੰ। ਤੇ ਅਸੀਂ ਪੂਰੇ ਹੌਸਲੇ ਨਾਲ, ਯਾਨੀ ਕਿ ਇੱਕ ਮਨ ਬਣਾ ਕੇ, ਇਮਾਨਦਾਰੀ ਨਾਲ ਕੰਮ ਕਰਕੇ ਯਾਨੀ ਕਿ ਕਰਦੇ ਆਏ ਲਗਾਤਾਰ, ਅਸੀਂ ਹੌਸਲਾ ਨਹੀਂ ਛੱਡਿਆ, ਤਾਂ ਪਰਮਾਤਮਾ ਦੀ ਮਿਹਰ ਨਾਲ ਅੱਜ ਆਪਾਂ ਇਸ ਮੁਕਾਮ ਤੇ ਆ ਗਏ।
ਅ, ਸਿਮਰਨ ਜੀ, ਦੇਖੋ, ਆਏ ਦਿਨ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਏਜੰਟ ਆ ਫਰਾਡ ਕਰਦੇ ਆ, ਅ, ਅ, ਬਹੁਤ ਸਾਰੇ ਜਿਹੜੇ ਕਲਾਇੰਟ ਆ ਉਹਨਾਂ ਦਾ ਜਿਹੜਾ ਭਰੋਸਾ ਇਮੀਗ੍ਰੇਸ਼ਨ ਤੋਂ ਘਟਦਾ ਜਾ ਰਿਹਾ, ਉਸ ਨੂੰ ਬਣਾਉਣ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਤੁਸੀਂ ਫਰਾਡ ਦੀ ਗੱਲ ਕੀਤੀ ਆ, ਮੈਂ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ। ਸਾਡੀ ਇੰਡਸਟਰੀ ਦੇ ਵਿੱਚ ਯਾਨੀ ਕਿ ਕੋਈ ਫਰਾਡ ਵਾਲਾ ਕੰਮ ਹੈ ਨਹੀਂ ਗਾ। ਇਹ ਥੋੜ੍ਹਾ ਜਿਹਾ ਕੀ ਆ, ਲੋਕਾਂ ਨੂੰ ਅਵੇਅਰਨੈਸ ਦੀ ਘਾਟ ਆ। ਲੋਕ ਜ਼ਿਆਦਾਤਰ ਸੋਸ਼ਲ ਮੀਡੀਆ ਤੇ ਐਡਾਂ ਦੇਖਦੇ ਆ, ਐਡਾਂ ਦੇਖ ਕੇ ਮੰਨ ਲਓ ਕਹਿੰਦੇ ਆਫਟਰ ਵੀਜ਼ਾ ਪੈਸੇ ਲਵਾਂਗੇ ਜੀ, ਅਸੀਂ ਐਂ ਕਰਾਂਗੇ, ਅਸੀਂ ਤੁਹਾਨੂੰ ਫਲਾਨੇ ਥਾਂ ਪਹੁੰਚਾ ਦਾਂਗੇ। ਉਹ ਵੱਡੇ ਵੱਡੇ ਸੁਪਨੇ ਦਿਖਾ ਦਿੰਦੇ ਆ। ਅੱਜ ਤੋਂ ਪੰਜ ਸਾਲ ਪਹਿਲਾਂ ਦੇ ਦਸ ਪੰਜਾਹ ਵੀਜ਼ੇ ਆਏ ਹੁੰਦੇ ਆ, ਉਹ ਟੇਬਲ ਤੇ ਰੱਖ ਕੇ ਫੋਟੋ ਪਾ ਦਿੰਦੇ ਆ, ਲੋਕ ਉੱਧਰ ਨੂੰ ਭੱਜ ਲੈਂਦੇ ਆ। ਇਹ ਇੱਕ ਕਮੀ ਆ ਸਾਡੇ ਪਿੰਡਾਂ ਵਾਲੇ ਲੋਕਾਂ ਦੇ ਵਿੱਚ ਕਮੀ ਆ ਵੀ ਆਪਦਾ ਏਰੀਆ ਛੱਡ ਕੇ ਤੁਸੀਂ ਚੰਡੀਗੜ੍ਹ ਜਾਂਦੇ ਆ, ਜਲੰਧਰ ਜਾਂਦੇ ਆ, ਤੁਸੀਂ ਲੋਕਲ ਬੰਦਿਆਂ ਨੂੰ, ਲੋਕਲ ਬੰਦੇ ਤੋਂ ਕੰਮ ਕਰਾਓ ਜਿਹੜਾ ਤੁਹਾਨੂੰ ਜਾਣਦਾ, ਤੁਸੀਂ ਉਹਨੂੰ ਚੰਗੀ ਤਰ੍ਹਾਂ ਨਾਲ ਜਾਣਦੇ ਆ, ਤੇ ਤਾਂ ਹੀ ਤੁਸੀਂ ਧੋਖੇ ਤੋਂ ਬ ਧੋਖੇ ਤੋਂ ਬਚ ਸਕਦੇ ਆ। ਸੁਨੇਹਾ ਦੇਣਾ ਚਾਹੁੰਦਾ ਜੀ ਵੀ ਕੋਈ ਵੀ ਤੁਸੀਂ, ਅਸੀਂ ਇਹ ਨਹੀਂ ਕਹਿੰਦੇ ਵੀ ਜੋ ਵੀ ਵੀਜ਼ਾ ਅਪਲਾਈ ਕਰਾਉਣਾ ਤੁਸੀਂ ਸਾਡੇ ਤੋਂ ਹੀ ਕਰਾਉਣਾ। ਤੁਸੀਂ ਕਿਤੋਂ ਮਰਜ਼ੀ ਵੀਜ਼ਾ ਅਪਲਾਈ ਕਰਾਓ, ਆਪਦੇ ਸ਼ਹਿਰ ਦੇ ਨੇੜੇ ਦੇ ਏਜੰਟ ਤੋਂ ਜਾਂ ਏਜੰਟ ਤੋਂ ਵੀਜ਼ਾ ਅਪਲਾਈ ਕਰਾਓ ਤਾਂ ਜੋ ਤੁਹਾਨੂੰ ਵਧੀਆ ਗਾਈਡ ਕਰ ਸਕਣ ਤੇ ਤੁਸੀਂ ਫਰਾਡ ਤੋਂ ਬਚ ਸਕੋ, ਕਿਉਂਕਿ ਲੋਕਲ ਬੰਦੇ ਨੂੰ ਆਪਾਂ ਨਾਰਮਲੀ ਜਾਣਦੇ ਹੁੰਦੇ ਆ, ਉਹਦਾ ਆਪਾਂ ਨੂੰ ਘਰ-ਬਾਰ ਵੀ ਪਤਾ ਹੁੰਦਾ। ਜੇ ਕੱਲ੍ਹ ਨੂੰ ਫਰਾਡ ਹੁੰਦਾ, ਤੁਸੀਂ ਘਰ ਘਰ-ਬਾਰ ਪਤਾ ਹੁੰਦਾ, ਤੁਸੀਂ ਕੋਈ ਕਾਰਵਾਈ ਕਰ ਸਕਦੇ ਆ। ਚੰਡੀਗੜ੍ਹ, ਜਲੰਧਰ ਜਾ ਕੇ ਜਿਹੜੇ ਤੁਸੀਂ ਫਾਈਲਾਂ ਲਵਾਉਂਦੇ ਹੋ, ਉੱਥੇ ਤੁਹਾਡੀ ਕੋਈ ਸੁਣਵਾਈ ਨਹੀਂ। ਸਰਾਂ ਇਮੀਗ੍ਰੇਸ਼ਨ ਇੱਕ ਇਹੋ ਜਿਹੀ ਨਾਮਵਰ ਸੰਸਥਾ ਬਣ ਚੁੱਕੀ ਹੈ ਜਿਹਨੇ ਥੋੜ੍ਹੇ ਜਿਹੇ ਸਮੇਂ ਵਿੱਚ ਆਪਣਾ ਬਹੁਤ ਹੀ ਵਧੀਆ ਨਾਮ ਕਮਾਇਆ ਆਪਦੇ ਏਰੀਏ ਦੇ ਵਿੱਚ। ਸ਼ਾਇਦ ਦੂਰ ਦੁਰਾਡੇ ਤੱਕ ਸਰਾਂ ਇਮੀਗ੍ਰੇਸ਼ਨ ਨੇ ਆਪਣਾ ਨਾਮ ਰੁਸ਼ਨਾਇਆ, ਕਿਉਂਕਿ ਇੱਥੇ ਕੋਈ ਕਿਸੇ ਨਾਲ ਫੇਕ ਗੱਲ, ਯਾਨੀ ਕਿ ਫੇਕ ਗਾਈਡੈਂਸ ਨਹੀਂ ਕੀਤੀ ਜਾਂਦੀ, ਗਲਤ ਤਰੀਕੇ ਨਾਲ ਕਿਸੇ ਨੂੰ ਕੁਝ ਦੱਸਿਆ ਨਹੀਂ ਜਾਂਦਾ। ਜੋ ਆ ਰੀਅਲਟੀ ਦੱਸ ਕੇ ਬੰਦੇ ਦਾ ਕੇਸ ਅਪਲਾਈ ਕੀਤਾ ਜਾਂਦਾ ਤੇ ਸਹੀ ਸਲਾਹ ਦਿੱਤੀ ਜਾਂਦੀ ਹੈ। ਜੇ ਤੁਸੀਂ ਵੀ ਕੋਈ ਕਿਸੇ ਵੀਜ਼ਾ ਬਾਰੇ, ਸਟੂਡੈਂਟ ਵੀਜ਼ਾ, ਵਿਜ਼ਟਰ ਵੀਜ਼ਾ, ਕਿਸੇ ਵੀ ਕੰਟਰੀ ਬਾਰੇ ਕੋਈ ਸਲਾਹ ਲੈਣੀ ਚਾਹੁੰਦੇ ਹੋ, ਸਾਡੇ ਆਫਿਸ ਵਿਜ਼ਿਟ ਕਰ ਸਕਦੇ ਹੋ ਜਾਂ ਸਾਡੇ ਹੇਠ ਦਿੱਤੇ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਮੈਂ ਚਾਹੁੰਦਾ ਵੀ ਤੁਸੀਂ ਇਦਾਂ ਹੀ ਆਪਦਾ ਸਾਡੇ ਤੇ ਭਰੋਸਾ ਬਣਾਈ ਰੱਖਿਓ ਤੇ ਅਸੀਂ ਤੁਹਾਡੇ ਭਰੋਸੇ ਤੇ ਪੂਰੇ ਖਰੇ ਉਤਰਦੇ ਰਹੀਏ ਤੇ ਆਉਂਦੇ ਸਾਲ ਪਰਮਾਤਮਾ ਦੀ ਰਹਿਮਤ ਸਦਕਾ ਆਪਾਂ ਬਹੁਤ ਵੱਡਾ ਪ੍ਰੋਗਰਾਮ ਉਲੀਕਾਂਗੇ।